ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਤੇ। ਆਪਣੇ ਕੋਲ ਟਰੈਕਟਰ ਸੀਗਾ ਜੀ ford 3600, 1991 ਮਾਡਲ ਆ ਜੀ। ਇੰਜਨ ਗੇਅਰ ਦਾ ਓਕੇ ਆ, ਸਾਰੇ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ। ਕੰਡੀਸ਼ਨ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਵਧੀਆ ਪਈ ਆ ਜੀ। ਮਗਰਾੜ ਮਗਰੂੜ ਪੂਰੇ ਵਧੀਆ ਨੇ, ਸਾਰਾ ਕੰਮ ਹੋਇਆ ਟਰੈਕਟਰ ਦਾ, ਬੈਟਰੀ ਪੂਰੀ ਵਧੀਆ, ਪਹਿਲੀ ਸੈਲਫ ਸਟਾਰਟ ਆ ਜੀ ਟਰੈਕਟਰ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ, ਮਗਰਲੇ ਤੇ ਮੂਹਰਲੇ ਦੋਵੇਂ ਬਿਲਕੁਲ ਨਵੇਂ ਲੱਗੇ ਹੋਏ ਨੇ, BKT company ਦੇ ਲੱਗੇ ਹੋਏ ਨੇ, ਚੈੱਕ ਕਰ ਸਕਦੇ ਹੋ। 1991 ਮਾਡਲ ਆ ਮਿੱਤਰੋ, A to Z tractor the engine ਦਾ ਕੰਮ ਹੋਇਆ ਵਾ। ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਨੰਬਰ ਨੋਟ ਕਰੋ ਜੀ, 9658512000, 9658512000 ਪੰਜਾਬ ਦਾ ਨੰਬਰ ਆ ਜੀ, ਫਿਰੋਜ਼ਪੁਰ ਦਾ PB05, Abohar ਜ਼ਿਲ੍ਹੇ ਦੇ, ਸੌਰੀ, ਅਬੋਹਰ ਦੇ ਕੋਲ ਬਾਈ ਜੀ ਦਾ ਪਿੰਡ ਆ ਰਾਜਪੁਰਾ, ਤਹਿਸੀਲ ਅਬੋਹਰ ਪੈ ਜਾਂਦਾ ਇਹਨਾਂ ਨੂੰ। ਟਰੈਕਟਰ ਦਾ ਜਿਹੜਾ ਰੇਟ ਆ ਜੀ, ਇਹਨਾਂ ਨੇ 1,35,000 ਦੱਸਿਆ, ਬਾਕੀ ਰੇਟ ਦੀ ਮੌਕੇ ਤੇ ਵਾਧ ਘਾਟ ਹੋ ਜੂਗੀ। ਮੋਬਾਈਲ ਨੰਬਰ ਤੁਹਾਨੂੰ ਬੋਲ ਦਿੱਤਾ, ਆਪਾਂ ਥੰਬਨੇਲ ਦੇ ਵਿੱਚ ਵੀ ਪਾ ਦਾਂਗੇ। ਕਿਸੇ ਨੇ ਵੀ ਵੀਡੀਓ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਨੋਟ ਕਰੋ ਜੀ, 7504400060, 7504400060। ਇਹਦੇ ਤੇ ਟਰੈਕਟਰ ਦੀਆਂ ਕਲੀਅਰ ਜਿਹੀਆਂ ਫੋਟੋਆਂ ਖਿੱਚ ਕੇ ਭੇਜ ਸਕਦੇ ਹੋ ਤੇ ਸਾਰੀ ਡਿਟੇਲ ਭੇਜ ਸਕਦੇ ਹੋ।